ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਨੂੰ ਤੰਗ ਕਰਨਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਕਿਸਾਨਾਂ ਨੂੰ ਤੰਗ ਕਰਨਾ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਰਾਤਰੀ ਜਥੇਬੰਦੀਆਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਿਛਲੇ 27 ਅਕਤੂਬਰ ਤੋਂ ਅਨਾਜ ਮੰਡੀ ਸ਼ਹਿਣਾ ਵਿੱਚ ਝੋਨਾ ਵੇਚਣ ਲਈ ਰੁਲ ਰਹੇ ਕਿਸਾਨ ਤੇ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਫੂਕ ਕੱਢ ਰਹੇ ਨੇ, ਜਦੋਂ ਕਿ ਆੜ੍ਹਤੀਏ ਜਮ੍ਹਾਂ ਕਿਸਾਨਾਂ ਦੀ ਜਿਹੜੀ ਸੁੱਕੀ ਜੀਰੀ ਲੈ ਕੇ ਕਿਸਾਨ ਇੱਥੇ ਪਹੁੰਚੇ ਆ ਮੰਡੀਆਂ ਦੇ ਵਿੱਚ, 27 ਤਰੀਕ ਤੋਂ ਲਗਾਤਾਰ ਰੁਲ ਰਹੇ ਨੇ, ਪਰੰਤੂ ਨਾ ਪੱਖੇ ਲੱਗ ਰਹੇ ਆ ਤੇ ਨਾ ਹੀ ਤੁਲਾਈ ਹੋ ਰਹੀ ਆ। ਇਸ ਸੰਬੰਧੀ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ ਜੁੜੇ ਆ। ਅਸੀਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਵੀ ਇਹ ਕੀ ਕਹਿਣਾ ਚਾਹੁੰਦੇ ਹੈਗੇ ਸਰਕਾਰ ਪ੍ਰਤੀ ਅਤੇ ਆੜ੍ਹਤੀਆਂ ਪ੍ਰਤੀ। ਪਹਿਲਾਂ ਗੁਰਪ੍ਰੀਤ ਸਿੰਘ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆਂ ਵੀ ਕੀ ਕਹਿਣਾ ਚਾਹੁੰਦੇ ਆ ਪ੍ਰਧਾਨ ਜੀ ਤੁਸੀਂ?
ਆਹ 27 ਤਰੀਕ ਦਾ ਝੋਨਾ ਆ ਬਾਗਾ ਜੀ, ਨਿਗਾਹ ਮਾਰ ਲੈਣ। 27 ਤਰੀਕ ਦਾ ਮਹਿਕਮੇ ਨੂੰ ਅਸੀਂ ਕਹਿ ਰਹੇ ਹਾਂਗੇ, ਮੰਡੀ ਬੋਰਡ ਵਾਲਿਆਂ ਨੂੰ ਤੇ ਮਾਰਕੀਟ ਕਮੇਟੀ ਵਾਲਿਆਂ ਨੂੰ ਤੇ ਪਸਮ ਵਾਲਿਆਂ ਨੂੰ, ਉਹਨਾਂ ਨੂੰ ਵੀ 27 ਤਰੀਕ ਦਾ ਝੋਨਾ ਵੱਢਿਆ ਵਾ, ਅੱਜ 11 ਦਿਨ ਹੋ ਗਏ ਪੂਰੇ। ਕੀ ਇਹ 2-4 ਦਿਨਾਂ ਦੇ ਵਿੱਚ ਵਿੱਚ ਚੱਕਿਆ ਨਹੀਂ ਜਾ ਸਕਦਾ? ਤੇ ਬਰਨਾਲੇ ਦੀ ਮੰਡੀ ਦੇ ਵਿੱਚ 2 ਦਿਨਾਂ 'ਚ ਚੱਕਿਆ ਜਾਂਦਾ, ਉਧਰ ਮੌਕਚਰ ਕਿੱਧਰ ਜਾ ਵੜਦਾ? ਸਾਡੇ ਵੇਲੇ ਇੱਥੇ ਕਹਿੰਦਾ ਮੌਕਚਰ ਆ ਗਿਆ ਜੀ।
ਮੰਡੀ ਦੇ ਵਿੱਚ ਹੁਣ ਤੱਕ ਵਿਧਾਇਕ ਜਾਂ ਕੋਈ ਸਰਕਾਰੀ ਅਧਿਕਾਰੀ ਨੇ ਗੇੜਾ ਮਾਰਿਆ ਜੀ?
ਨਾ ਜੀ ਨਾ, ਕੋਈ ਨਹੀਂ, ਕਿਸੇ ਨੇ ਨਹੀਂ ਮਾਰਿਆ ਜੀ ਇੱਥੇ। ਅੱਜ ਤਾਈਂ ਕੋਈ ਵੀ ਵਿਧਾਇਕ ਜਾਂ ਕੋਈ ਸਰਕਾਰੀ ਲੀਡਰ ਇੱਥੇ ਕੋਈ ਨਹੀਂ ਪਹੁੰਚਿਆ ਜੀ।
ਸਰਕਾਰ ਤਾਂ ਕਹਿੰਦੀ ਸੀ ਅਸੀਂ ਕਿਸਾਨਾਂ ਨੂੰ ਮੰਡੀਆਂ ਵਿੱਚ ਰਾਤਾਂ ਵੀ ਨਹੀਂ ਕੱਟਣ ਦਿੰਦੇ ਜੀ।
ਆਹ 11 ਦਿਨ ਹੋ ਗਏ ਆ ਜੀ।
ਅੱਛਾ ਜੀ।
11ਵਾਂ ਦਿਨ ਹੋ ਗਿਆ ਮੇਰੇ ਚਾਚਾ ਜੀ ਉਹਨਾਂ ਨੂੰ ਇੱਥੇ ਬੈਠਿਆਂ ਨੂੰ। ਲਗਾਤਾਰ 11 ਦਿਨ ਹੋ ਗਏ ਆਗੇ।
ਠੀਕ ਆ।
ਹਾਂਜੀ।
ਨਾਮਧਾਰੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ, ਜਿਹੜੇ ਕਿਸਾਨ ਮੰਡੀਆਂ ਵਿੱਚ ਰੁਲ ਰਹੇ ਨੇ ਜੀ?
ਇਹਦਾ ਜੀ ਦੇਖੋ, ਪਹਿਲਾਂ ਤਾਂ ਜਿਹੜੇ ਜਿਹੜੇ ਆੜ੍ਹਤੀਏ ਆ ਉਹ ਪਰੇਸ਼ਾਨ ਕਰ ਰਹੇ ਆ। 15-15 ਦਿਨਾਂ ਤੋਂ ਇੱਥੇ ਕਿਸਾਨ ਬੈਠੇ ਆ ਮੰਡੀ ਦੇ ਵਿੱਚ, ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ, ਜਿਨ੍ਹਾਂ ਦੀਆਂ ਇੱਥੇ ਹੀ ਦੀਵਾਲੀਆਂ ਇੱਥੇ ਹੀ ਲੰਘ ਗਈਆਂ ਜੀ। ਦੇਖੋ, ਦੂਜੀ ਗੱਲ ਇਹ ਹੈ, ਜਿਨ੍ਹਾਂ ਦੇ ਸੈਲਰ ਆ ਉਹ ਕਾਟ ਕਰ ਰਹੇ ਆ, ਕਾਟ ਤੇ ਮੰਗ ਰਹੇ ਆ ਝੋਨਾ ਵੀ ਸਾਨੂੰ ਕਾਟ ਤੇ ਝੋਨਾ ਦਿਓ। ਅਸੀਂ ਕਹਿੰਦੇ ਆ ਵੀ ਇਹ ਜੇ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਦੀ ਆ, ਉਹ ਤਾਂ ਉਹ ਕਰਕੇ ਤਾਂ ਦਿਖਾਵੇ, ਜਾਂ ਕਿਸਾਨ ਨੂੰ ਰਾਤ ਨਹੀਂ ਕੱਟਣ ਦਿੰਦੇ ਇੱਥੇ 15 ਦਿਨ, 15 ਰਾਤਾਂ ਲੰਘ ਗਈਆਂ, ਉਹ ਤਾਂ ਦਿਖਾਵੇ, ਇੱਥੋਂ ਝੋਨਾ ਤਾਂ ਚੱਕੇ। ਦੂਜੀ ਗੱਲ, ਅਸੀਂ ਆੜ੍ਹਤੀਆਂ ਨੂੰ ਮਿਲਦੇ ਹਾਂ, ਆੜ੍ਹਤੀਆਂ ਨੂੰ ਕੀ ਪਰ ਬਹਿ ਕੇ ਵੱਡੀ ਗੱਲ ਇੱਥੇ ਵਾਲੀ ਤਾਂ ਇੱਕ ਤਾਂ ਆ ਰਹੀ ਆ ਲੇਬਰ ਦੀ, ਲੇਬਰ ਬਹੁਤ ਘੱਟ ਆ, ਬਹੁਤ ਕਿਸਾਨ ਇਸ ਕਰਕੇ ਪਰੇਸ਼ਾਨ ਆ, ਲੇਬਰ ਹੈ ਨਹੀਂ। ਦੂਜੀ ਗੱਲ ਆ, ਪੰਜਾਬ ਸਰਕਾਰ ਦਾ ਕਿਸਾਨਾਂ ਪ੍ਰਤੀ ਮਾੜਾ ਰਵੱਈਆ ਹੈਗਾ।
ਜਿਹੜਾ ਕੁਝ ਕਿਸਾਨ ਕਹਿ ਰਹੇ ਵੀ ਝੋਨਾ ਵੱਧ ਤੋਲ ਰਹੇ ਆ, ਮਾਰਕੀਟ ਕਮੇਟੀ ਨੇ ਹੁਣ ਤੱਕ ਆਪਦਾ ਕੰਡਾ ਤੱਕ ਵੀ ਨਹੀਂ ਲਾਇਆ।
ਕੰਡਾ ਤਾਂ ਜੀ ਇੱਥੇ ਲਾਇਆ ਨਹੀਂ, ਪਹਿਲਾਂ ਤੱਕੜ ਲੱਗਿਆ ਹੁੰਦਾ ਹੈਗਾ। ਸਾਨੂੰ ਤਾਂ ਪਤਾ ਨਹੀਂ ਇਹ ਕੰਡੇ ਬਾਰੇ, ਤਾਂ ਅਸੀਂ ਤਾਂ ਡਿਜੀਟਲ ਕੰਡੇ ਦੀ ਮੰਗ ਕਦੋਂ ਦੇ ਕਰ ਰਹੇ ਹਾਂ ਵੀ ਡਿਜੀਟਲ ਕੰਡੇ ਲਾਏ ਜਾਣ ਇੱਥੇ, ਦੂਜੇ ਕੰਡੇ ਨੇ ਕਿਸੇ ਕਿਸਾਨ ਨੂੰ ਤਾਂ ਪਤਾ ਹੀ ਨਹੀਂ, ਉਹਦੇ ਤੋਲਣ ਬਾਰੇ ਨਹੀਂ ਪਤਾ ਜੀ।
ਉਹਦੇ ਬਾਰੇ ਸਾਨੂੰ ਕੀ ਪਤਾ ਕਿਵੇਂ ਤੋਲਦਾ। ਅੱਧਾ ਅੱਧਾ ਕਿਲੋ ਵੱਧ ਤੋਲੀ ਜਾਂਦੇ ਆ। ਕਈ ਵਾਰੀ ਅਸੀਂ ਸ਼ਿਕਾਇਤਾਂ ਮਿਲੀਆਂ, ਅੱਧਾ ਕਿਲੋ ਵੱਧ ਤੋਲਿਆ ਗਿਆ ਇੱਕ ਗੱਟੇ ਦੇ ਪਿੱਛੇ। ਇਹ ਬਹੁਤ ਵੱਡਾ ਘਪਲੇ ਕਰ ਰਹੇ ਆ ਜੀ।
ਮਾਰਕੀਟ ਕਮੇਟੀ ਭਦੌੜ ਦੇ ਅਧਿਕਾਰੀਆਂ ਨੇ ਕਦੇ ਵੀ ਕਿਸੇ ਵੱਧ ਤੋਲਣ ਵਾਲੇ ਵਿਰੁੱਧ ਕਾਰਵਾਈ ਕੋਈ ਕਰੀ ਹੈ?
ਕਾਰਵਾਈ ਨਹੀਂ ਕੀਤੀ। ਉਹਨਾਂ ਮਾਰਕੀਟ ਕਮੇਟੀ ਦਾ ਬੰਦਾ ਹੀ ਨਹੀਂ ਦਿਸਿਆ ਜੀ ਇੱਥੇ ਹਜੇ ਤੱਕ। ਹਜੇ ਤੱਕ ਸਾਨੂੰ ਕੋਈ ਮਹਿਕਮੇ ਦਾ ਬੰਦਾ ਨਹੀਂ ਦਿਸਿਆ, ਕੋਈ ਆੜ੍ਹਤੀਆ ਨਹੀਂ ਦਿਸਿਆ ਜੀ ਸਾਨੂੰ ਤਾਂ, ਵੀ ਕੋਈ ਇੱਥੇ ਆੜ੍ਹਤੀਆ, ਕੋਈ ਮਹਿਕਮੇ ਦਾ ਬੰਦਾ ਹੀ ਹੋਵੇ। ਇੱਥੇ ਕੋਈ ਨਹੀਂ ਹੈਗਾ ਜੀ, ਹਾਜ਼ਰ ਹੀ ਨਹੀਂ ਕੋਈ।
ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਬੇਨਤੀ ਇਹ ਹੈ ਜੀ,
ਪਹੁੰਚ ਜਾਣਾ ਤੁਸੀਂ।
ਬੇਨਤੀ ਇਹ ਹੈ ਜੀ ਮਾਰਕੀਟ ਕਮੇਟੀ ਨੂੰ ਵੀ, ਛਹਿਣੇ ਦੇ ਆੜ੍ਹਤੀ ਐਸੋਸੀਏਸ਼ਨ ਨੂੰ ਵੀ, ਵੀ ਜਿਹੜਾ ਝੋਨਾ ਇਹ ਸੁੱਕਾ ਝੋਨਾ ਹੈ, ਇਹ ਕਿਉਂ ਰੁੜ ਰਿਹਾ ਛਹਿਣਾ ਮੰਡੀ ਦੇ ਵਿੱਚ? ਇਹ ਮਾਰਕੀਟ ਦੇ ਸਿਰ ਠੁਣਾਗਾ, ਕਿਉਂ ਨਹੀਂ ਭਰਿਆ ਜਾ ਸਕਦਾ?
ਮੇਰੀ ਗੱਲ ਸੁਣ, ਦੇਖੋ ਅਸੀਂ ਵੀ ਤੁਹਾਡੇ ਭਾਈ ਆ, ਮੇਰੀ ਗੱਲ ਸਮਝ ਲਓ ਮੇਰੀ ਤੁਸੀਂ।
ਪ੍ਰਧਾਨ ਜੀ, ਤੁਸੀਂ ਇੱਕ ਮਿੰਟ ਬਾਅਦ ਚ ਗੱਲ ਕਰਿਓ, ਪਹਿਲਾਂ ਇੱਧਰ ਗੱਲ ਕਰ ਲੈਣ ਦਿਓ। ਅੱਛਾ ਜੀ।
ਸੁੱਕਾ ਝੋਨਾ ਛਹਿਣਾ ਮੰਡੀ ਦੇ ਵਿੱਚ ਰੁਲੀ ਜਾ ਰਿਹਾ। ਚਾਹੇ ਤਾਂ ਆੜ੍ਹਤੀਆ ਲੇਬਰ ਵਧਾ ਲੇ, ਕਿਸਾਨ ਨੇ ਤਾਂ ਖਰਚਾ ਦੇਣਾ, ਚਾਹੇ ਆੜ੍ਹਤੀਆ ਲੇਬਰ ਵਧਾਵੇ, ਇਹਨਾਂ ਢੇਰੀਆਂ ਨੂੰ ਕਿਸਾਨਾਂ ਨੂੰ ਕਿਉਂ ਸਿਆਲ ਦਾ ਮਹੀਨਾ ਠੰਡ ਦੀ ਰੁੱਤ ਆ ਗਈ, ਕਿਉਂ ਖੱਜਲ ਖਵਾਰ ਕਰਿਆ? ਮਾਰਕੀਟ ਕਮੇਟੀ ਨੂੰ ਇਹਦੀ ਗੌਰ ਕਰਨੀ ਚਾਹੀਦੀ ਹੈ, ਇੰਸਪੈਕਟਰਾਂ ਨੂੰ ਗੌਰ ਕਰਨੀ ਚਾਹੀਦੀ ਹੈ। ਝੋਨੇ ਜਿਹੜੇ ਸੁੱਕੇ ਆ ਉਹ ਭਰਾਉਣੇ ਚਾਹੀਦੇ ਆ। ਗਿੱਲੀ ਕੋਈ ਢੇਰੀ ਆ ਗਈ, ਵਾਜਬ ਗਿੱਲੀ ਆ ਗਈ, ਉਹ ਮੰਨਦੇ ਆ ਜੀ, ਇੱਕ ਅੱਧੀ ਢੇਰੀ ਆ ਜੇ ਉਹ ਠੀਕ ਆ ਵੀ ਦੋ ਚਾਰ ਦਿਨ। ਜਿਹੜਾ ਆਹ ਹੁਣ 14-14 ਦਿਨ ਮਤਲਬ ਇਹ ਊਂ ਬੈਠਿਆ ਕਿਸਾਨ, ਇਹ ਬਹਿਣੇ ਨਹੀਂ ਚਾਹੀਦੇ। ਇਹ ਨਹੀਂ ਗੱਲ ਕਹਿੰਦੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਪ੍ਰਧਾਨ ਜੀ, ਤੁਸੀਂ ਦੱਸੋ, ਜਿਹੜੇ ਮਤਲਬ ਕਿ ਸੈਲਰਾਂ ਵਾਲੇ ਆ, ਖੁਦ ਕਿਸਾਨਾਂ ਨੂੰ ਮਤਲਬ ਕਿ ਕਾਟ ਲੈ ਕੇ ਝੋਨਾ ਲੈ ਰਹੇ ਨੇ ਤੇ ਉਹਨਾਂ ਦਾ ਵੱਡਾ ਨੁਕਸਾਨ ਕਿਸਾਨਾਂ ਦਾ ਕਰ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਤੇ ਧੱਕਾ ਜਿਹੜਾ ਹੋ ਰਿਹਾ, ਇਹ ਕੋਈ ਗਲਤ ਨਹੀਂ ਇਹਦੇ 'ਚ ਵੀ ਨਹੀਂ ਹੋ ਰਿਹਾ। ਇਹ ਕਿਸਾਨ ਫਸਿਆ ਹੋਇਆ ਜੀ ਇਹਦੇ ਵਿੱਚ, ਕਿਉਂਕਿ ਸਰਕਾਰ ਦੇ ਕਹਿਣ ਦੇ ਉੱਤੇ 5-5 ਦਿਨ ਤਾਂ ਜੀਰੀ ਪਹਿਲਾਂ ਹੀ ਲੇਟ ਵੱਢੀ ਆ, ਕੋਈ ਦੀਵਾਲੀ ਦਾ ਕਾਰਨ ਕਰਕੇ ਦੋ ਦੋ ਦਿਨ ਹੋਰ ਵੀ ਖੜ੍ਹ ਗਏ, ਹਫ਼ਤਾ ਹਫ਼ਤਾ। ਤੇ ਸੁੱਕੇ ਝੋਨੇ ਆਉਣ ਦੇ ਬਾਵਜੂਦ ਵੀ ਫੇਰ ਵੀ ਕਿਸਾਨ ਰੁਲ ਰਿਹਾ ਹੈਗਾ ਮੰਡੀਆਂ ਦੇ ਵਿੱਚ, ਕਿਉਂਕਿ ਜਿਹੜੇ ਸੈਲਰ ਮਾਲਕ ਆ ਤੇ ਇਹਨਾਂ ਦੀ ਕੋਈ ਆਪ ਦੀ ਗੰਢ ਧੁੱਪ ਹੋਈ ਵੀ ਆ ਮਾਰਕੀਟ ਕਮੇਟੀ ਦੇ ਨਾਲ ਕੋਈ ਅਜਿਹੀਆਂ ਕਈ ਹਰੇਕ ਮੰਡੀ ਦੇ ਵਿੱਚੋਂ ਸਾਨੂੰ ਮਿਲ ਰਹੀਆਂ ਨੇ ਛਹਿਣੇ ਦੇ ਏਰੀਏ ਦੇ ਵਿੱਚੋਂ ਇਹ ਗੱਲਾਂ।
ਠੀਕ ਹੈ ਜੀ।
ਕਿਉਂਕਿ ਇਹ ਜ਼ਿਮੀਂਦਾਰ ਠੱਗਿਆ ਜਾ ਰਿਹਾ, 15-20 ਗੱਟੇ ਤਾਂ ਪਹਿਲਾਂ ਹੀ ਮੌਸਮ ਦੇ ਕਾਰਨ ਘਟ ਚੁੱਕੇ ਆ, ਤੇ ਹੁਣ ਜੇ ਮੂਹਰੇ ਕਣਕ ਦਾ ਸਮਾਂ ਵੀ ਨਹੀਂ ਰਹਿਣਾ ਬੀਜਣ ਦਾ, ਕਿਉਂਕਿ ਸੁਰਤੀ ਸਾਰੀ ਇੱਧਰ ਆ, ਦਿਨ ਰਾਤ ਬੈਠੇ ਮਾਂਜਾ ਮਾਰੀ ਜਾਂਦੇ ਆ, ਤੇ ਇਹਦਾ ਕਰਕੇ ਬਹੁਤ ਨੁਕਸਾਨ ਹੋ ਰਿਹਾ ਪੰਜਾਬ ਨੂੰ, ਤੇ ਸਰਕਾਰ ਨੂੰ ਵੀ ਇਹ ਧੱਕਾ ਲੱਗੂ ਇਸ ਚੀਜ਼ ਦਾ ਜੀ।
ਕਿਸਾਨਾਂ ਨੇ ਆਪਦੀ ਗੱਲ ਰੱਖੀ ਹੈ, ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਦੇਖੋ, ਲਗਾਤਾਰ ਹੀ ਛਹਿਣਾ ਮੰਡੀ ਵਿੱਚ ਜਿਹੜੇ ਝੋਨੇ ਦੀਆਂ ਢੇਰੀਆਂ ਨੇ ਉਹ ਲਗਾਤਾਰ ਵੱਡੀ ਗਿਣਤੀ ਵਿੱਚ ਹਜੇ ਪਈਆਂ ਨੇ ਤੇ ਕਿਸਾਨਾਂ ਦਾ ਝੋਨਾ ਭਰਨ ਦਾ ਨਾਂ ਨਹੀਂ ਲਿਆ ਜਾ ਰਿਹਾ। ਤੇ ਕਿਸਾਨ ਇੱਥੇ ਪਿਛਲੇ ਤਕਰੀਬਨ 11-11 ਦਿਨ ਤੋਂ ਮੰਡੀਆਂ ਵਿੱਚ ਰਾਤਾਂ ਕੱਟਣ ਲਈ ਮਜਬੂਰ ਨੇ, ਪਰੰਤੂ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਕਿਸੇ ਵੀ ਸਰਕਾਰ ਦੇ ਵਿਧਾਇਕ ਜਾਂ ਨੁਮਾਇੰਦੇ ਨੇ ਹੁਣ ਤੱਕ ਛਹਿਣਾ ਮੰਡੀ ਵਿੱਚ ਪਹੁੰਚ ਕੇ ਡਿਪਟੀ ਕਮਿਸ਼ਨਰ ਬਰਨਾਲਾ ਜਾਂ ਕਿਸੇ ਹੋਰ ਅਧਿਕਾਰੀ ਨੇ, ਮਾਰਕੀਟ ਕਮੇਟੀ ਦੇ ਸੈਕਟਰੀ ਨੇ ਜਾਂ ਜੇਈ ਨੇ ਹੁਣ ਤੱਕ ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ ਤੇ ਨਾ ਹੀ ਕਿਸਾਨਾਂ ਦੀ ਜਿਹੜੀ ਇਹ ਸਮੱਸਿਆ ਗੀ ਇਹਨੂੰ ਹੱਲ ਕੀਤਾ। ਤੇ ਇੱਥੇ ਤੱਕ ਕਿਹਾ ਕਿ ਜਿਹੜੇ ਸੈਲਰਾਂ ਵਾਲੇ ਨੇ ਉਹ ਸਰੇਆਮ ਕਿਸਾਨਾਂ ਦੀ ਲੁੱਟ ਕਰ ਰਹੇ ਨੇ ਤੇ ਜੋ ਝੋਨਾ ਗਾ ਉਹ ਜਦੋਂ ਭਰਨ ਦੀ ਗੱਲ ਕਰਦੇ ਤਾਂ ਉਹ ਕਹਿੰਦੇ ਵੀ ਕਾਟ ਲੈਵਾਂਗੇ ਅਸੀਂ। ਇਸ ਕਰਕੇ ਅੱਜ ਕਿਸਾਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਆ।
ਜਾਂਦੇ ਆ ਗਏ।